ਧੰਨ ਬਾਬਾ ਕਬੀਰ ਸਾਹਿਬ ਕਹਿੰਦੇ ਬਾਂਸ ਦੀ ਬਦਕਿਸਮਤੀ ਹੈ, ਉਹਦੇ 'ਚ ਪੰਜ ਔਗਣ ਹੈ ਜਿਹੜੇ ਉਹਦੇ 'ਚ ਮਹਿਕ ਨਹੀਂ ਭਰਨ ਦਿੰਦੇ। ਹੁਣ ਆਪੋ ਆਪਣੇ ਅੰਦਰ ਝਾਤੀ ਮਾਰੀਏ, ਸਮਾਪਤੀ ਵੱਲ ਜਾਣਾ ਏ। ਧੰਨ ਮੇਰੇ ਸਤਿਗੁਰੂ ਮਹਾਰਾਜ ਦੀ ਬਾਣੀ ਕਹਿੰਦੀ ਉਹ ਪੰਜ ਔਗਣ ਬਾਂਸ ਦੇ ਕਿਹੜੇ ਐ ਜਿਹੜੇ ਚੰਦਨ ਕੋਲ ਰਹਿੰਦਿਆਂ ਵੀ ਉਹਨੂੰ ਮਹਿਕ ਨਹੀਂ ਮਾਣਨ ਦਿੰਦੇ। ਭਾਵ ਚੰਦਨ ਨੇ ਗੁਰੂ ਦੇ ਸ਼ਬਦ ਤੇ ਆਪਾਂ ਬਾਂਸ ਹੈ। ਜਿੰਨਾ ਮਰਜ਼ੀ ਗੁਰੂ ਕੋਲ ਰਹੀਏ, ਗੁਸਤਾਖੀ ਮਾਫ। ਕਈਆਂ ਨੇ ਅੰਮ੍ਰਿਤ ਵੀ ਪਾਣ ਕੀਤਾ, ਨਿਤਨੇਮੀ ਵੀ ਪੱਕੇ ਆ, ਕਥਾ ਵੀ ਜਾਣਦੇ ਆ, ਗੁਣ ਵੀ ਬੜਾ, kirtan ਵੀ ਬੜਾ ਆਉਂਦਾ ਏ, ਪਰ ਮਹਿਕ ਉਹਨਾਂ 'ਚ ਵੀ ਨਹੀਂ ਹੈਗੀ। ਸਾਡੇ ਲਾਣੇ 'ਚ ਅਸੀਂ ਵਿਚਰੀਦਾ ਨਾ, ਵੇਖੀਦਾ ਜਦੋਂ ਨੇੜਿਓਂ, ਫਿਰ ਪਤਾ ਲੱਗਦਾ ਵੀ ਯਾਰ ਤੂੰ nitnem ਕਰਨ ਵਾਲਾ, ਤੈਨੂੰ ਇੰਨੇ ਸ਼ਬਦ ਆਉਂਦੇ, ਇੰਨਾ ਤੈਨੂੰ ਦੁਨੀਆ ਮੱਥਾ ਟੇਕਦੀ, ਪਰ ਤੇਰੇ ਅੰਦਰ ਵੀ ਜੈਲਸ ਹੈ। ਸਾਡਾ ਕੋਈ ਮਿੱਤਰ ਸੀ ਤੇ ਕਿਸੇ ਗਰੀਬ ਦਾ ਕੋਈ ਨਾ ਸਪਾਂਸਰ ਕਰਨ ਲੱਗਾ ਬਾਹਰੋਂ, ਸਾਰਾ ਕਾਰਜ ਹੋ ਗਿਆ। ਉਹਨਾਂ ਕਿਹਾ ਚੱਲ ਪੈਰਾਂ ਸਿਰ ਤੇ ਹੋ ਜੂ, ਗਰੀਬ ਸਿੱਖ, ਤਿੰਨ ਚਾਰ ਧੀਆਂ, ਬਣੀ ਸਪਾਂਸਰ ਪੜਵਾਤੀ। ਆਖੋ ਵਾਹਿਗੁਰੂ। ਕਹਿੰਦੇ ਨਹੀਂ ਇਹਨੂੰ ਨਾ ਸੱਦਿਓ, ਇਹਨੇ ਭੱਜ ਜਾਣਾ, ਤੁਹਾਡਾ ਨਾਮ ਖਰਾਬ ਹੋ ਜਾਣਾ। ਤੇ ਫਿਰ ਕਿਤੇ ਮੇਰੇ ਕਾਬੂ ਆ ਗਿਆ। ਫਿਰ ਸਿਰ ਨਹੀਂ ਚੁੱਕਿਆ। ਮੈਂ ਕਿਹਾ ਬੋਲ, ਇਹ ਕੀ ਕੀਤਾ ਈ? ਬਾਬੇ ਨੇ ਪਰਉਪਕਾਰ ਵਾਸਤੇ ਸਰਬੰਸ ਵਾਰਤਾ, ਲੋਕਾਂ ਸਿਰ ਤੇ ਛੱਤ ਰੱਖ ਕੇ ਆਪਣੇ ਘਰ ਨੂੰ ਅੱਗ ਲਾਤੀ, ਤੇ ਆਪਾਂ ਆਪਣੇ 'ਚ ਹੀ ਆਹ ਹਾਲ ਹੈ ਤੇ ਦੂਜਿਆਂ ਦਾ ਕੀ ਬਣੂ? ਇਹ ਜ਼ਰੂਰੀ ਨਹੀਂ ਹੈ, ਪਤਾ ਨਹੀਂ ਉੱਥੇ ਰੇਹੜੀ ਲਾ ਕੇ ਬੈਠਾ ਕੋਈ ਬਾਦਸ਼ਾਹ ਹੋਣਾ ਅੰਦਰ ਦਾ, ਮੇਰੇ ਵਰਗਾ ਬਾਣੇ 'ਚ ਵੀ ਪਤਾ ਨਹੀਂ ਕਿੱਡਾ ਕੁ ਪਖੰਡੀ ਹੋਣਾ। ਇਹ ਸੱਚ ਹੈ। ਬਾਬਾ ਕਬੀਰ ਸਾਹਿਬ ਕਹਿੰਦੇ ਜਿਹਦੇ 'ਚ ਪੰਜ ਔਗਣ ਹੈ। ਹੁਣ ਨਿਗਾਹ ਮਾਰ ਲਿਓ ਸਮਾਪਤੀ ਵੀ ਕਿਹੜੇ ਕਿਹੜੇ ਆ ਜਿਹੜੇ ਸਾਨੂੰ ਗੁਰੂ ਦੇ ਕੋਲ ਤਾਬਿਆ 'ਚ ਰਹਿੰਦੇ ਆ। ਇਹੋ ਜਿਹੇ ਸਿੰਘ ਮੈਂ ਵੇਖੇ ਜਿਨ੍ਹਾਂ ਨੇ ਪੰਜਾਹ ਪੰਜਾਹ ਸਾਲ ਡਿਊਟੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ ਗੋਦੀ 'ਚ, ਪੱਲੇ ਕੱਖ ਨਹੀਂ। ਕਿਉਂ ਨਹੀਂ ਹੋਇਆ? ਆਓ ਸਾਂਝ ਪਾਈਏ। ਉਹਦੇ ਵਿੱਚੋਂ ਪਹਿਲਾ ਔਗਣ ਕਿਹੜਾ ਹੈ? ਬਾਂਸ ਦੇ ਅੰਦਰ ਸਭ ਤੋਂ ਘਾਤਕ ਔਗਣ ਹੈ ਹਉਮੈ। ਬਾਂਸ ਉੱਚਾ ਏ, ਹਰ ਵੇਲੇ ਆਪਣੇ ਆਪ 'ਚ ਇਹ ਹੰਕਾਰਿਆ ਰਹਿੰਦਾ ਹੈ ਕਿ ਮੈਂ ਸਭ ਤੋਂ, ਇਹ ਸਾਡੇ 'ਚ ਵੀ ਹੈ ਕਿ ਮੇਰੇ ਵਰਗਾ ਕੋਈ ਬੁਲਾਰਾ ਨਹੀਂ, ਮੇਰੇ ਵਰਗਾ ਕੋਈ ਸੋਹਣਾ ਨਹੀਂ, ਮੇਰੇ ਵਰਗੀ ਕਿਸੇ ਦੀ ਪਹੁੰਚ ਨਹੀਂ ਹੈਗੀ, ਮੇਰੀ ਉਹਦੇ ਨਾਲ ਗੱਲ ਆ, ਮੇਰੀ ਫਲਾਣੇ ਤੱਕ ਹੈ। ਸਭ ਤੋਂ ਵੱਡਾ ਔਗਣ ਹਉਮੈ ਨੰਬਰ ਇੱਕ 'ਚ। ਜਿੰਨਾ ਚਿਰ ਬਾਬਾ ਜੀ ਸਪੀਕਰ 'ਚ ਨਾਂ ਨਹੀਂ ਬੋਲਦੇ, ਕਈ ਤੇ ਓਨਾ ਚਿਰ ਕਹਿੰਦੇ ਜਾਣਾ ਨਹੀਂ। ਤੇ ਜੇ ਸਟੇਜ ਸੈਕਟਰੀ ਨੂੰ ਭੁੱਲ ਗਿਆ ਤੇ ਉਹ ਸੱਚੀ ਗੱਲ ਨਾ, ਇੱਕ ਵੀਰ ਸੁਣਾਵੇ, ਉਹ ਕਿਸੇ ਬਾਪੂ ਨੇ ਪਿਆਰ ਦਿੱਤਾ, ਢਾਡੀ ਸਿੰਘ ਬੋਲਦੇ, ਆਪਣਾ ਤੇ ਵਿਸ਼ਾ ਨਹੀਂ, ਉਹਨੇ ਦੋ ਸੌ ਰੁਪਈਆ ਦੇ ਕੇ ਨਾਲ ਖਾਇਆ ਤੇ ਉਹ ਕਿਤੇ ਭੁੱਲ ਗਏ ਵਿਚਾਰੇ। ਤੇ ਉਹ ਜਦੋਂ ਜਾਣ ਲੱਗੇ ਤੇ ਕਹਿੰਦਾ ਵੀ ਮੇਰਾ ਦੋ ਸੌ ਰੁਪਈਆ ਵਾਪਸ ਕਰੋ।
ਉਹ ਕਹਿੰਦਾ ਕਾਹਦਾ? ਕਹਿੰਦਾ ਤਿੰਨ ਵਾਰੀ ਤੈਨੂੰ ਮੈਂ ਨਾਂ ਦੱਸ ਕੇ ਆਇਆ, ਸਾਰਿਆਂ ਦੇ ਤੂੰ ਬੋਲੇ ਤੇ ਮੇਰੇ ਵਾਰਾਂ ਕੀ, ਮੇਰਾ ਨਾਂ ਨਹੀਂ ਬੋਲਿਆ। ਕਹਿੰਦਾ ਵਾਪਸ ਦਿਓ। ਇਹ ਸੱਚਾਈ ਹੈ, ਜੋ ਮਰਜ਼ੀ ਕਹਿ ਲਈਏ। ਇੱਕ ਬੰਨੇ ਕਹੀ ਜਾਂਦੇ ਮੇਰਾ ਮੁਝ ਮੈਂ ਜੋ ਕਿਛ ਹੈ, ਦੂਜੇ ਬੰਨੇ ਬਾਬਾ ਜੀ ਸਾਡੇ ਵਾਲਾ ਰੁਮਾਲਾ ਸੈੱਟ ਨਹੀਂ ਲਾਇਆ ਅੱਜ, ਤੁਸੀਂ ਆਹ ਕਿਹੜਾ ਰੰਗ ਲਾਇਆ, ਸਾਡੇ ਵਾਲਾ ਪੱਖਾ ਨਹੀਂ ਲਾਇਆ, ਆਪਣੇ ਵਾਲਾ ਕੂਲਰ ਕਿੱਥੇ ਜਿਹੜਾ ਆਪਾਂ ਚੜਾਇਆ। ਇਹ ਹਉਮੈ ਨਹੀਂ ਆ ਵੀ ਜਿਹੜੀ ਪਾਲਕੀ 'ਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਵੇ ਤੇ ਉਹਦੇ ਉੱਤੇ ਮੋਟੇ ਅੱਖਰਾਂ 'ਚ ਲਿਖਿਆ ਹੋਵੇ ਸੇਵਾ ਕਰਾਈ ਫਲਾਣਾ ਸਿੰਘ, ਵੀ ਜਿਹੜਾ ਸ੍ਰਿਸ਼ਟੀ ਦਾ ਮਾਲਕ ਹੈ ਅਸੀਂ ਉਹਦੇ ਲਈ ਜਗ੍ਹਾ ਤਿਆਰ ਕਰਾਂਗੇ। ਸਭ ਤੋਂ ਵੱਡਾ ਔਗਣ ਸਾਡੇ 'ਚ ਹਉਮੈ ਦਾ, ਲੜਾਈ ਦਾ ਮੁੱਢ। ਜਿੰਨੀ ਗੁਰੂ ਘਰਾਂ 'ਚ ਜੋ ਕੰਟਰੋਵਰਸਰੀ ਪ੍ਰਧਾਨਗੀ ਦੀ, ਸਕੱਤਰੀ ਦੀ, ਇਹ ਸਭ ਤੋਂ ਵੱਡਾ ਕਾਰਨ ਕੀ ਮੈਂ ਇੱਕ ਨੋਟ ਕਰ ਲਿਓ। ਦੂਸਰਾ ਵਾਂਸ ਦੇ ਵਿੱਚ ਔਗਣ ਹੈ ਆਪਣੇ ਆਪ ਨੂੰ ਸੁਨੱਖਾ ਸਮਝਦਾ, ਉਹਦੀ ਛਿੱਲ ਬੜੀ ਚਮਕਦੀ ਜਦੋਂ ਧੁੱਪ ਪੈਂਦੀ ਨਾ ਹਰੀ ਹਰੀ। ਦੂਜਾ ਔਗਣ ਆਪਣੇ 'ਚ ਆ, ਭਾਵੇਂ ਲੱਗੇ ਪੰਦਰਾਂ ਹਜ਼ਾਰ ਭੈਣਾਂ ਵੀ ਬੈਠੀਆਂ ਵੀਰ, ਭਾਵੇਂ ਵੀਹ ਹਜ਼ਾਰ ਭਾਵੇਂ ਸੱਤਰ ਹਜ਼ਾਰ ਬਿਊਟੀ ਪਾਰਲਰ ਤੇ, ਬੋਲੋ ਵਾਹਿਗੁਰੂ, ਹੁਣ ਨੀਵੀਂ ਨਾ ਪਾਇਓ, ਸੱਚ ਹੈ। ਭਾਵੇਂ ਲੱਗੇ ਅੱਸੀ ਹਜ਼ਾਰ, ਆਪਾਂ ਸੋਹਣੇ ਬਣ ਕੇ ਰਹਿਣਾ ਏ। ਤੇ ਅਰਦਾਸ ਵਿੱਚ ਕੀ ਕਹਿਣਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਬੰਦ ਬੰਦ ਕਟਾਏ, ਬੋਲੀ ਚਲੋ, ਖੋਪਰੀਆਂ ਚਰਖੜੀਆਂ ਆਰਿਆਂ ਨਾਲ ਗੁਰਦੁਆਰਿਆਂ ਸੇਵਾ ਲਈ ਜੰਡਾਂ ਨਾਲ ਬੰਨ੍ਹ ਕੇ ਪੁੱਠੀਆਂ ਖੱਲਾਂ ਬੱਚਿਆਂ ਦੇ ਟੋਟੇ ਗਲਾਂ 'ਚ ਹਾਰ ਪਵਾਏ, ਪਰ ਤੇਰੀ ਸਿੱਖੀ ਨਹੀਂ। ਤੇ ਆਪਾਂ ਆਪਾਂ ਤੇ ਦੱਥੀ ਦੇ ਕੇ ਆਏ ਸਿੱਖੀ ਦੀ ਡੰਡ ਲਵਾ ਕੇ। ਦੋ ਔਗਣ ਹੋ ਗਏ। ਤੀਸਰਾ ਔਗਣ ਹੈ ਵਾਂਸ ਦੇ ਵਿੱਚ ਪੋਲ ਹੈ, ਇੱਕ ਬੰਨੇ ਫੂਕ ਮਾਰੋ ਤੇ ਦੂਜੇ ਬੰਨੇ ਇਹ ਵੀ ਆਪਣੇ ਚ ਆ ਵੀ ਇੱਧਰ ਦੀ ਕਥਾ ਸੁਣੀ, ਵੇਖੋ ਕਿੰਨੀ ਸੰਗਤ ਬੈਠੀ, ਪੰਡਾਲ ਭਰਿਆ, ਤੁਸੀਂ ਮੈਨੂੰ ਬੜਾ ਪਿਆਰ ਦਿੱਤਾ ਨਜੀਕ ਨੂੰ, ਜਕਾਰੇ ਵੀ ਛੱਡੇ ਤੁਸੀਂ। ਤੀਜਾ ਔਗਣ ਆਪਣੇ ਸਾਰਿਆਂ 'ਚ ਇਹ ਆ ਵੀ ਇੱਧਰ ਦੀ ਕਥਾ ਸੁਣੀ, ਓਨਾ ਚਿਰ ਆਨੰਦ ਆਇਆ ਇੱਦਾਂ ਆਹ ਆਹ ਭਾਈ ਸਾਹਿਬ, ਤੇ ਜਦੋਂ ਉੱਠੇ ਕੁੜਤਾ ਝਾੜਿਆ ਤੇ ਨਾਲ ਹੀ ਸਾਰੀ ਕਥਾ ਇੱਥੇ ਝਾੜਤੀ, ਭੁਲਾ ਲਿਆ ਨਾ ਚੇਤਾ। ਇਹਨੂੰ ਕਹਿੰਦੇ ਵਾਂਸ ਦਾ ਤੀਜਾ ਔਗਣ ਹੈ, ਇੱਧਰ ਦੀ ਫੂਕ ਮਾਰੀ ਤੇ ਇੱਧਰ ਦੀ ਨਿਕਲ ਗਈ, ਵੀ ਸਮਝ ਹੈਗੀ ਸਾਰੀ, ਫੇਰ ਵੀ ਮੰਨਦੇ ਨਹੀਂ। ਚੌਥਾ ਔਗਣ ਕਿਹੜਾ ਏ? ਵਾਂਸ ਦੇ ਵਿੱਚ ਗੰਢਾਂ ਨੇ, ਹਰ ਪੋਲ ਦੇ ਉੱਤੇ ਇੱਕ, ਸਾਡੇ 'ਚ ਵੀ ਗੰਢਾਂ ਏ। ਜੇ ਬਾਬਾ ਜੀ ਨੇ ਅੱਜ ਮੇਰੀ ਮਾੜੀ ਜੀ ਵੀ ਕਿਤੇ ਹੇਰ ਫੇਰ 'ਚ ਇਨਸਲਟ ਕਰਤੀ ਨਾ, ਤੇ ਮੈਂ ਵੀਹ ਸਾਲਾਂ ਤੱਕ ਵੀ ਚੇਤਾ ਨਹੀਂ ਭੁਲਾਉਣਾ। ਮੈਂ ਕਹਿਣਾ ਜਦੋਂ ਰੋਕ ਆਇਆ ਬਾਬੇ ਦੀ ਬੇਇੱਜ਼ਤੀ ਕਰਨੀ।
ਆਮ ਬੰਦੇ ਨਾ ਕਈ ਵਾਰੀ ਪੰਦਰਾਂ ਸੋਲਾਂ ਸਾਲ ਗੱਲ ਨੂੰ ਹੋ ਜਾਣ, ਉਹ ਗੰਢ ਰੱਖਦੇ ਵਿੱਚ ਵੀ ਇਹਦੇ ਨਾਲ ਆਪਾਂ ਬਦਲਾ ਲੈਣਾ ਵਾ, ਇਹਨੇ ਇਸ ਤਰ੍ਹਾਂ ਕੀਤਾ ਤੇ ਕੱਢਣਾ ਹੈਗਾ। ਸਭ ਤੋਂ ਮਾੜਾ ਔਗਣ ਫਰੀਦਾ ਬੁਰੇ ਦਾ ਗੁੱਸਾ। ਇਹ ਗੰਢ ਜਿਹੜੀ ਅੰਦਰ ਰੱਖਦੇ ਆ ਨਾ ਵੀ ਜਦੋਂ ਮੌਕਾ ਮਿਲਿਆ ਤੇ ਆਪਾਂ ਇਹਨੂੰ ਬੇਪੱਤ ਕਰ ਦੇਣਾ, ਚੌਥਾ ਔਗਣ ਹੈ। ਜਿੱਦਾਂ ਕਈ ਵੀ ਨਾ ਬੱਚਾ ਗਲਤੀ ਕਰ ਜੇ ਪਰਿਵਾਰ 'ਚ, ਹੋ ਸਕਦਾ ਮੇਰੀ ਸੋਚ ਗਲਤ ਵੀ ਹੋਵੇ ਜਾਂ ਸਹੀ, ਤੁਸੀਂ ਵੱਡੇ। ਇੱਕ ਰਿਸ਼ਤਾ ਆਇਆ ਪਿੰਡ 'ਚ, ਬੱਚੀ ਬੜੀ ਪੜ੍ਹੀ ਲਿਖੀ ਸੀ, ਕੋਰਸ ਕੀਤਾ, ਪਰਿਵਾਰ ਬੜਾ ਸੋਹਣਾ। ਉਹਨਾਂ ਨੇ ਘਰ ਪੁੱਛਿਆ, ਕਹਿੰਦੇ ਵੀ ਬੇਟੀ ਇਹਨਾਂ ਦੀ ਰਿਸ਼ਤਾ ਕਰਨਾ ਏ। ਸ਼ਗਨ ਲੱਗ ਗਿਆ, ਬਹੁਤ ਸੋਹਣਾ ਬੱਚਿਆਂ ਦਾ ਜੋੜਾ ਬਣਿਆ। ਤੇ ਗਵਾਂਢੀ ਨੇ ਕੀ ਕਿਹਾ, ਕਹਿੰਦੇ ਕਿਹੜੇ ਪਰਿਵਾਰ 'ਚ ਰਿਸ਼ਤਾ ਕਰਨ ਲੱਗੇ, ਇਹਨਾਂ ਦੀ ਭੂਆ ਨੇ ਤੇ ਇਸ ਤਰ੍ਹਾਂ ਕੀਤਾ, ਇਹਨਾਂ ਦੀ ਤੇ ਬਦਨਾਮੀ ਹੋਈ ਆ। ਉਹ ਬੇੜਾ ਗਰਕੇ, ਭੂਆ ਚਾਲੀ ਸਾਲ ਪਹਿਲਾਂ ਦੀ ਗੱਲ, ਆਪੋ ਆਪਣਾ ਗੁਨਾਹ ਆਪਣੇ ਜੁੰਮੇ ਆ ਨਾ। ਉਹ ਬੱਚੀ ਪੜ੍ਹਾਈ ਕਰ ਰਹੀ ਹੈ, ਉਹਨੇ ਕੋਰਸ ਕੀਤਾ ਏ, ਉਹਦਾ ਭੂਆ ਨਾਲ ਕੀ ਮਤਲਬ। ਪਰ ਇਹ ਔਗਣ ਜਿਹੜਾ ਬੜਾ ਘਾਤਕ ਹੈ ਵੀ ਜਿੰਨੇ ਚੁਗਲੀ ਕੀਤੀ ਉਹਨੇ ਚਾਲੀ ਸਾਲ ਪਿਛਲੀ ਗੰਢ ਖੋਲਤੀ ਵੀ ਇਹ ਟੱਬਰ 'ਚ ਇੱਦਾਂ ਹੋਇਆ ਸੀ ਤੇ ਕਰੈਕਟਰਲੈਸ ਪਰਿਵਾਰ ਆ ਤੇ ਇਹਨਾਂ ਨਾਲ ਰਿਸ਼ਤਾ। ਤੇ ਗੁਰਦੁਆਰੇ ਆ ਕੇ ਕਹਿਣਗੇ ਨਾਨਕ ਨਾਮ ਚੜ੍ਹਦੀ ਤੇਰੇ ਭਾਣੇ ਆਹ ਭਲਾ ਕਰਦੀ ਅਸੀਂ। ਚਾਰ ਔਗਣ ਹੋ ਗਏ ਤੇ ਪੰਜਵਾਂ ਸਭ ਤੋਂ ਖਤਰਨਾਕ ਔਗਣ ਵਾਂਸ ਦਾ, ਜਦੋਂ ਇੱਕ ਦੂਜੇ ਨਾਲ ਭਿੜਦਾ ਨਾ ਅੱਗ ਪੈਦਾ ਕਰਦਾ, ਤੇ ਜਦੋਂ ਅੱਗ ਫਿਰ ਜੰਗਲ ਨੂੰ ਲੱਗਦੀ ਤੇ ਕਈ ਜੀਵ ਜੰਤੂਆਂ ਦੇ ਘਰ ਸੜ ਕੇ ਉਹ ਅੱਜ ਸਾਡੇ ਘਰ 'ਚ ਲੱਗੀ ਪਈ ਆ। ਇੱਕ ਦੂਜੇ ਨਾਲ ਇੱਦਾਂ ਖਹਿਣ ਦਏ ਅਸੀਂ, ਪਾਠੀ ਪਾਠੀ ਨਾਲ, ਰਾਗੀ ਰਾਗੀ ਨਾਲ, ਮਹਾਂਪੁਰਖ ਦੂਜੇ ਮਹਾਂਪੁਰਖ ਨਾਲ, ਇੰਨਾ ਬੁਰਾ ਹਾਲ ਹੈ, ਬਹੁਤ ਬੁਰਾ। ਨੁਕਸਾਨ ਕਿਹਦਾ ਹੋ ਰਿਹਾ? ਸਾਡੇ ਘਰ ਦਾ। ਜੇ ਹੁਣ ਭਾਈ ਸਾਹਿਬ ਉਸਤਤ ਕਰਨਗੇ, ਮੈਂ ਵੀ ਕੀਤੀ, ਪਰਿਵਾਰ ਬਣ ਗਿਆ ਨਾ। ਤੇ ਜੇ ਇਹ ਵਿਚਾਰ ਕਰਕੇ ਹਟੇ ਤੇ ਮੈਂ ਇਹਨਾਂ ਨੂੰ ਭੰਡੀ ਜਾਵਾਂ ਤੇ ਤੁਸੀਂ ਅੱਗੇ ਬੈਠਿਆਂ ਕਹਿਣਾ ਵੀ ਕਿਹੜਾ ਦੋਵਾਂ ਚੋਂ ਸਹੀ, ਦੁਬਿਧਾ ਪੈ ਗਈ ਨਾ। ਇੱਕ ਬੰਦਾ ਕਹਿ ਰਿਹਾ ਵੀ ਰਾਮਦਾਸ ਸਰੋਵਰ ਸਭ ਉਤਰੇ, ਹੂੰ ਵੀ ਮਹਾਰਾਜ ਦੇ ਘਰ ਬਰਕਤਾਂ ਬੜੀਆਂ, ਗੁਰੂ ਰਾਮਦਾਸ ਮਿਹਰਾਂ ਕਰਦੇ, ਕੋਹੜੇ ਠੀਕ ਹੁੰਦੇ। ਦੂਜਾ ਆ ਕੇ ਕਹਿੰਦਾ ਨਹੀਂ ਨਹੀਂ ਇਹ ਤੇ ਪਾਣੀ ਆ। ਬੋਲੋ, ਪੈ ਗਿਆ ਨਾ, ਦੁਬਿਧਾ ਪੈ ਗਿਆ। ਇਸੇ ਚੀਜ਼ ਕਰਕੇ ਪੰਜਵਾਂ ਔਗਣ ਇੱਕ ਦੂਜੇ ਨਾਲ ਲੱਗਦੀ ਹੈ ਨਾ ਜਿਹੜੀ, ਇਹਨੇ ਪੂਰੀ ਕੌਮ ਨੂੰ ਕਿਰਾਏ ਤੇ ਖੜਾ ਕਰਤਾ। ਕਿਸੇ ਨੇ ਸੱਚਾ ਕਿਹਾ ਸੀ, ਉਹ ਕਹਿੰਦਾ ਜਿਹੜੇ ਬਾਗ ਦਾ ਮਾਲੀ ਬੇਈਮਾਨ ਹੋ ਜਾਏ, ਉਹਦੇ ਪੱਤੇ ਵੀ ਨਹੀਂ ਤੇ ਫਲ ਵੀ ਨਹੀਂ।
ਜਿਹੜੇ ਮਕਾਨ ਦੀ ਨੀਂਹ ਜਵਾਬ ਦੇ ਜਾਏ, ਉਹ ਘੜੀ ਵੀ ਨਹੀਂ ਤੇ ਪਲ ਵੀ ਨਹੀਂ। ਜਿਹੜੀ ਗਾਂ ਸ਼ੇਰ ਦੇ ਹੱਥ ਆ ਗਈ, ਉਹਦਾ ਮਾਸ ਵੀ ਨਹੀਂ ਤੇ ਖੱਲ ਵੀ ਨਹੀਂ। ਜਿਹੜੀਆਂ ਕੌਮਾਂ ਦੇ ਖੂਨ ਚੋਂ ਗਈ ਗੈਰਤ, ਉਹ ਅੱਜ ਵੀ ਨਹੀਂ ਤੇ ਕੱਲ ਵੀ ਨਹੀਂ। ਸਚਾਈ ਹੈ। ਇਹ ਪੰਜ ਔਗਣ ਨੇ ਕਬੀਰ ਸਾਹਿਬ ਕਹਿੰਦੇ ਵਾਂਸ ਦੇ ਵਿੱਚ। ਕਮਲਾ ਚੰਦਨ ਦੇ ਮੋਢ ਨਾਲ ਮੋਢਾ ਜੋੜ ਕੇ ਖੜੋਤਾ, ਪਰ ਇਹਨੂੰ ਬਦਨਸੀਬੀ, ਇਹਨੂੰ ਮਹਿਕ ਨਹੀਂ ਆਈ। ਮੈਨੂੰ ਲੱਗਦਾ ਉਹ ਵਾਂਸ ਮੈਂ ਆ। ਤੁਸੀਂ ਆਪੋ ਆਪਣੇ ਅੰਦਰ ਝਾਤੀ ਮਾਰਿਓ, ਸਾਰੇ ਗੁਰਮੁਖ ਜਨ ਸਟੇਜ ਤੇ ਬੈਠੇ, ਵੀ ਕਿਤੇ ਸਤਿਗੁਰੂ ਇਹ ਪੰਜੇ ਔਗਣ ਸਾਡੇ ਕੋਲ ਤਾਂ ਨਹੀਂ, ਜੇ ਹੈਗੇ ਆ ਤੇ ਸਾਡੇ ਗਲੋਂ ਲਾਹ ਦਿਓ। ਆਖੋ ਸਤਨਾਮ। ਬਸ ਜਿੱਦਣ ਇਹ ਪੰਜੇ ਗਲੋਂ ਲਹਿ ਗਏ, ਉਦਣ ਤੁਸੀਂ ਸੰਤ ਬਣ ਜਾਣਾ, ਉਦਣ ਤੁਸੀਂ ਸਾਧੂ ਬਣ ਜਾਣਾ। ਤੇ ਬਾਣੀ ਕਹਿੰਦੀ ਆਪ ਸਵਾਰੇ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਸਭ ਜਗ। ਇਸ ਤਰ੍ਹਾਂ ਹੀ ਫਿਰ ਸਾਧੂ ਜਿਹੜੇ ਆਪਣੇ ਆਪ ਨੂੰ ਗੁਰੂ ਨਾਲ ਮਿਲਾ ਲੈਂਦੇ, ਫਿਰ ਉਹਨਾਂ ਦੇ ਜੋੜ ਮੇਲੇ, ਬਰਸੀਆਂ, ਉਹਨਾਂ ਦੀਆਂ ਯਾਦਾਂ ਮਨਾਈਆਂ ਜਾਂਦੀਆਂ ਨੇ ਤੇ ਪੜ੍ਹਿਆ ਜਾਂਦਾ ਏ। ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ, ਲੈਣ ਜੋ ਲੈਣ ਜੋ ਤੇ ਹਉ ਕੁਰਬਾਨ ਜਾਉ ਤਿਨਾ ਕੈ, ਹਉ ਕੁਰਬਾਨ ਜਾਉ, ਹਉ ਸਤਿਗੁਰੂ ਗਰੀਬ ਨਵਾਜ ਕਿਰਪਾ ਕਰਨ ਜੀ। ਆਪ ਸਰਬੱਤ ਮਾਈ ਭਾਈ ਬੜਾ ਪਿਆਰ ਬਖਸ਼ਿਸ਼ ਕੀਤਾ ਹੈ, ਇਕਾਂਤ ਬਣੀ ਹੈ, ਸੀਸ ਮਿਲੀ ਹੈ। ਸਾਰੀ ਹੀ ਸੰਗਤ ਦਾ, ਮਹਾਂਪੁਰਖਾਂ ਦਾ, ਜਿੰਨੇ ਵੀ ਕੀਰਤਨੀਏ ਬੁਲਾਰੇ, ਇਹੋ ਹੀ ਤਰਲਾ ਲੈਨੇ ਭਾਈ ਇਕੱਠੇ ਹੋ ਜਾਓ। ਇਕੱਠ ਦੇ ਵਿੱਚ ਬੜਾ ਫਲ, ਏਕਤਾ ਮੇ ਬਲ ਹੈ। ਇੱਕ ਬਾਪੂ ਦੇ ਪੰਜ ਪੁੱਤ ਹੈ, ਫਿਰ ਕੀ ਹੋ ਗਿਆ? ਇੱਕ ਡਾਕਟਰ ਹੈ, ਇੱਕ ਇੰਜੀਨੀਅਰ ਹੈ, ਇੱਕ ਡੀ ਐਸ ਪੀ ਹੈ, ਹੈਂ, ਇੱਕ ਪਾਇਲਟ ਹੈ ਤੇ ਇੱਕ ਸਮੈਕ ਪੀਂਦਾ। ਪਰ ਪਿਓ ਦੇ ਤੇ ਪੁੱਤ ਹੀ ਆ ਨਾ। ਇੱਦਾਂ ਹੀ ਆਪਣਾ ਸਿੱਖੀ ਦਾ ਸਾਰਾ ਬਾਗ ਹੈ ਤੇ ਪਿਓ ਗੁਰੂ ਗ੍ਰੰਥ ਸਾਹਿਬ। ਤੇ ਜੇ ਵਿੱਚੋਂ ਇੱਕ ਅੱਧਾ ਮਾੜਾ ਨਿਕਲ ਆਇਆ ਤੇ ਉਹਨੂੰ ਮਾਰ ਨਹੀਂ ਦੇਈਦਾ, ਉਹਨੂੰ ਮਾਰੀਦਾ ਨਹੀਂ ਹੈ, ਉਹਨੂੰ ਸਮਝਾ ਲਈਦਾ, ਉਹਦਾ ਇਲਾਜ ਕਰਾ ਲਈਦਾ ਏ। ਸੋ ਕੋਈ ਵੱਡੀ ਗੱਲ ਨਹੀਂ ਹੁੰਦੀ। ਗੁਰੂ ਮਹਾਰਾਜ ਸਾਹਿਬ ਨੇ ਬੜਾ ਆਪਾਂ ਨੂੰ ਦਿੱਤਾ ਜੇ, ਦਸਵੰਧ ਕੱਢਿਆ ਕਰੋ, ਜਾਬ ਕਰਿਆ ਕਰੋ ਤੇ ਗਰੀਬ ਗੁਰਬੇ ਦੀ ਬਾਂਹ ਫੜਿਆ ਕਰੋ। ਜੇ ਮੰਨ ਲਓ ਆਪਾਂ ਚਾਰ ਸੌ ਰੂਹ ਬੈਠੇ ਹਾਂ, ਪੰਜ ਸੌ ਪੰਜ ਸੌ ਰੁਪਈਆ ਇਕੱਠਾ ਕਰੋ ਤੇ ਕਿੰਨੇ ਪੈਸੇ ਬਣ ਜਾਣੇ ਆ? ਚਾਰ ਪੰਜ ਲੱਖ ਰੁਪਈਆ ਇੱਕ ਮਿੰਟ 'ਚ। ਤੇ ਚਾਰ ਲੱਖ ਲੈ ਕੇ ਤੇ ਵੇਖੋ ਕਿਸੇ ਗਰੀਬ ਸਿੱਖ ਦੀ ਛੱਤ ਤੇ ਨਹੀਂ ਡਿੱਗੀ, ਪਾਓ ਲੈਂਟਰ। ਪੰਜ ਜੀ ਘਰ ਦੇ ਹੋਣਗੇ, ਕਹਿਣਗੇ ਬਾਬਾ ਜੀ ਦੱਸੋ ਕੀ ਕਰਨਾ, ਜਾਨ ਵੀ ਹਾਜ਼ਰ ਆ। ਐਦਾਂ ਗੁਰੂ ਨਾਨਕ ਨੇ ਪ੍ਰਚਾਰ ਕੀਤਾ। ਪਰ ਅਸੀਂ ਹੁਣ ਕਹਿੰਦੇ ਵੀ ਸਾਰੇ ਮੈਨੂੰ ਮੈਨੂੰ ਮਿਲ ਜਾਣ ਤੇ ਮੈਂ ਨਜ਼ਾਰੇ ਲਵਾਂ, ਨਾਲ ਦਾ ਮਰ ਜੇ ਭਾਵੇਂ। ਇਹੀ ਕਮੀ ਸਾਡੇ ਵਿੱਚ ਹੈ। ਜੇ ਮੇਰੇ ਕੋਲ ਚਾਰ ਲੱਖ ਆ ਤੇ ਜੇ ਮੈਂ ਵਿੱਚੋਂ ਉਹਦੇ ਪੰਜਾਹ ਹਜ਼ਾਰ ਕੱਢ ਦੂੰ, ਮੈਨੂੰ ਫਰਕ ਨਹੀਂ ਪੈਂਦਾ। ਮੇਰੇ ਗੁਰੂ ਦਾ ਹੁਕਮ ਵੀ ਦਸਵੰਧ ਕੱਢਣਾ, ਪਰ ਚੰਗੇ ਥਾਂ ਨਹੀਂ ਕੱਢਦੇ ਮਰਦੇ। ਹਾਂਜੀ, ਕਿਸੇ ਦੀ ਧੀ ਦਾ ਵਿਆਹ ਆਖੀਆਂ ਕਿਤੇ ਦਸ ਰੁਪਈਏ ਸਿਰ ਤੇ ਪਿਆਰ ਦੇ ਦੇਣ ਸੂਟ, ਉਹ ਧੀ ਜਦੋਂ ਮੇਰੇ ਮੁੰਡੇ ਦੇ ਵਿਆਹ 'ਚ ਆ ਕੇ ਨਾਚ ਕਰੂ ਫੇਰ ਇਸ ਤਰ੍ਹਾਂ ਸੁੱਟਦੇ ਹੀ ਹੂੰ ਉਸ ਤਰ੍ਹਾਂ ਕਹਿਣਗੇ ਅਸੀਂ ਸਰਦਾਰ ਫਲਾਣਾ ਸੋ। ਮੈਂ ਕਿਹਨਾਂ ਦੇ ਨਾਂ ਨਾਲੋਂ ਸਰਦਾਰ ਲਾ ਦਿਓ ਪਾਸੇ, ਇਹਨੇ ਨਾਂ ਦੇ ਨਾਲ ਕੁਛ ਹੋਰ ਲਿਖਿਆ ਕਰੋ। ਸੋ ਇਸ ਕਰਕੇ ਸੰਗਤ ਜੀ ਰੋਜ਼ ਅਰਦਾਸ ਹੁੰਦੀ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ ਮੱਤ ਪੱਤ ਦਾ ਰਾਖਾ। ਰੋਜ਼ ਅਰਦਾਸ ਹੁੰਦੀ, ਮਹਾਰਾਜ ਸਾਡੀ ਮੱਤ ਪੱਤ ਬਚਾ ਲਓ, ਰੱਬ ਦਾ ਵਾਸਤਾ ਸਾਡੇ ਤੇ ਮਿਹਰ ਕਰ ਦਿਓ ਦਾਤਿਆ, ਕਿਉਂਕਿ ਅਸੀਂ ਬੱਚੇ ਹਾਂ, ਤੁਸੀਂ ਵੱਡੇ ਆ ਸਾਡੇ। ਤੇ ਜਦੋਂ ਪੋਤਾ ਕਵੇ ਬਾਪੂ ਗੁਰਦੁਆਰੇ ਜਾਣਾ, ਤੇ ਬਾਪੂ ਹੋਣੀ ਕਹਿਣ ਕੁੜੀਓ ਫੜੋ ਪੁੱਤ ਨੂੰ, ਮੈਂ ਤੇ ਪੈਗ ਲਾਉਣਾ ਸ਼ਾਮਾਂ ਨੂੰ। ਤੇ ਫਿਰ ਕੀ, ਕੀ ਕਹੋਗੇ? ਨੰਦ ਲਾਲ ਜੀ ਕਹਿੰਦੇ ਗਰ ਬਜ਼ੁਰਗੀ ਬਾਏ ਦਤ ਕੁਨ ਬੰਦਗੀ ਵਰਨਾ ਆਖਰ ਮੇ ਕਸ਼ੀ ਸ਼ਰਮਿੰਦਗੀ। ਵੀ ਬੱਚਾ ਕਹਿ ਰਿਹਾ ਮੈਂ ਗੁਰਦੁਆਰੇ ਜਾਣਾ, ਭਾਵੇਂ ਫੁੱਲੀਆਂ ਦਾ ਲਾਲਚ ਹੀ ਆ, ਤੇ ਸੱਤਰ ਸਾਲ ਵਾਲਾ ਕਹਿ ਰਿਹਾ ਮੈਂ ਨਹੀਂ ਜਾਣਾ, ਇਹਨੂੰ ਲੈ ਜਾਓ। ਸੋ ਇਸ ਕਰਕੇ ਸੰਗਤ ਜੀ, ਇਹ ਗੁਰੂ ਦਾ ਬਿਰਦ ਹੈ, ਚੰਗੇ ਬਚਨ ਲੱਗੇ ਤੇ ਰੱਖ ਲਿਓ, ਨਹੀਂ ਤੇ ਬਾਬੇ ਨਾਨਕ ਨੂੰ ਲੋਕਾਂ ਭੂਤ ਨਾ ਕਿਹਾ, ਬਤਾਲਾ ਕਿਹਾ, ਵੱਟੇ ਮਾਰੇ। ਅਹੀਂ ਕੀ ਚੀਜ਼ ਐ, ਜਿੱਥੇ ਦਸ ਸੰਗਤਾਂ ਸੀਸ ਦਿੰਦੀਆਂ, ਵੀਹ ਗਾਲਾਂ ਵੀ ਦਿੰਦੇ, ਆਖੋ ਵਾਹਿਗੁਰੂ। ਕੋਈ ਪਰਵਾਹ ਨਹੀਂ, ਉਹ ਇੱਕੋ ਜਿਹਾ ਹੋ ਜਾਂਦਾ, ਵਾਧਾ ਘਾਟਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।